ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਇੱਕ ਬੈੜ ਤਾਜੀ ਸੂਈ ਵੀ ਤੇ ਇੱਕ ਸੂਣ ਨੂੰ ਰੈਡੀ ਗੱਭਣ, ਦੋ ਨਗ ਵਿਕਾਊ ਆ। ਡਿਟੇਲ ਇਹਨਾਂ ਬਾਰੇ ਪੁੱਛ ਲੈਂਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਅਵਤਾਰ ਸਿੰਘ ਜੀ, ਪਿੰਡ ਬਾਦਰਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
99157 05457।
99157
05457।
05457।
ਹਾਂਜੀ।
ਜੀ ਪਹਿਲੇ ਨੰਬਰ ਤੇ ਆਪਾਂ ਵੱਛੀ ਦੇਖੀਏ ਨਾ, ਸੂਆ ਕਿਹੜਾ ਸੂੰਦੀ ਹੈ ਜੀ?
ਇਹ ਭਲੂਣ ਵੱਛੀ ਆ ਜੀ।
ਭਲੂਣ ਪਹਿਲਾ ਸੂਆ।
ਹਾਂਜੀ।
ਤੇ ਉਮਰ ਅੰਦਾਜ਼ਾ ਕਿੰਨੀ ਕੁ ਦੰਦਾਂ ਤੋਂ ਇਹਦੀ?
ਉਮਰ ਦਾ ਕੋਈ ਹਿਸਾਬ ਨਹੀਂ ਹੈਗਾ ਜੀ।
ਠੀਕ ਹੈ, ਦੇਖੇ ਨਹੀਂ ਦੰਦ ਆਪਾਂ।
ਨਾ।
ਅੱਜ ਦਿਨ ਕਿਆ ਕੁ ਲੈਂਦੇ ਸੂਣ 'ਚ?
ਦਿਨਾਂ 'ਚ 5 ਦਿਨ ਤਾਂ ਜੀ ਦਿਨ ਪੂਰੇ ਹੋਣ 'ਚ ਪਏ ਨੇ ਜੀ। ਬਾਕੀ
ਠੀਕ ਹੈ, 5 ਦਿਨ ਇਹਦੇ ਦਿਨ ਪੂਰੇ ਹੋਣ 'ਚ ਬਾਕੀ ਪਏ ਆ।
ਬਾਕੀ ਉੱਪਰ ਉੱਪਰ ਜਿੰਨੇ ਮਰਜ਼ੀ ਲੈ ਜੇ, ਠੰਡੀ ਸੀਲ ਆ, ਕੋਈ ਉਹ ਨਹੀਂ ਹੈਗਾ, ਫੋੜ ਸਾਂਗ ਕੋਈ ਭੋਰਾ ਨਹੀਂ ਜਮਾ।
ਠੀਕ ਹੈ, ਕੋਈ ਫੋਟ ਸੰਗ ਨਹੀਂ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ।
ਹਾਂਜੀ। ਚਾਰ ਜਮਾ ਪੂਰੇ ਸਾਫ ਜਮਾ, ਠੰਡੀ ਸੀ, ਠੰਡੀ ਸੀਲ ਆ ਜੀ ਜਮਾ।
ਠੀਕ ਹੈ, ਪਲੀ ਪਲੀ ਪੁਲੀ ਬਹੁਤ ਆ ਹਨਾ। ਅੰਦਾਜ਼ਾ ਲਾਈਏ ਵੀ ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਦੇਖੋ ਜੀ, ਬਾਕੀ ਦਾ ਸੇਵਾ ਦੇ ਨੂੰ 18 20 ਤਾਂ ਕੱਢਣਾ ਚਾਹੀਦਾ ਹੈਗਾ।
ਕਹਿੰਦਾ ਆਪਾਂ 18 ਕਿਲੋ ਵਾਲੀ ਬੈੜ ਹੈਗੀ ਆ।
ਹਾਂ, ਆਪਾਂ ਐਵੇਂ ਕਹਦੇ 25 ਦੇ ਦੂ, 30 ਦੇ ਦੂ, ਹਨਾ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ 70,000 ਹੈ ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂਗਾ ਜੀ।
ਤੋਰ ਦਿਓ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਵੱਡੀ ਵਹਿੜ ਆ, ਜਿੰਦ ਜਾਨ ਵਾਲੀ ਪੂਰੀ ਰਾਜੀ ਸਮੀ ਪਲੀ ਵੀ, ਤੇ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ ਹੈਗਾ। ਤੇ ਰੇਟ ਇਹਦਾ ਕਰਿਆ ਆਪਾਂ ਜੈਨੂਅਨ ਜਾਂ 70,000 ਹਨਾ, ਮਾਨਤਾਨ ਮਾੜਾ ਮੋਟਾ ਕਰ ਦਾਂਗੇ।
ਹਾਂਜੀ। ਹਾਂਜੀ।
ਸੋ ਮੂੰਹ ਮੱਥਾ ਦੇਖ ਸਕਦੇ ਹੋ ਤੇ ਬਾਕੀ ਰਾਜੀ ਪਲੀ ਪੁਲੀ ਬਹੁਤ ਆ। ਸੋ ਲੇਵਾ ਦੇਖ ਸਕਦੇ ਹੋ ਤੋਂ, ਸੋਹਣਾ ਸਾਫ ਸੁਥਰਾ ਲੇਵਾ ਇਹਦਾ। 70,000 ਰੁਪਇਆ ਕੀਮਤ ਆ, ਬਾਕੀ ਮਾਨਤਾਨ ਮੌਕੇ ਤੇ। ਤੇ ਅੱਗੇ 2 ਨੰਬਰ ਜਿਹੜੀ ਤਾਜੀ ਸੂਈ ਵਹਿੜ ਦੇਖੀ ਨੇ, ਕਿੰਨੇ ਟਾਈਮ ਦੀ ਸੂਈ ਵੀ ਹੈ?
ਇਹਨੂੰ ਹੋ ਗਏ ਜੀ 12 13 ਦਿਨ ਹੋ ਗਏ।
ਠੀਕ ਹੈ, ਬੱਚਾ ਆ ਗਿਆ ਮੇਲ ਕਾਫ ਹਨਾ।
ਮੇਲ ਕਾਫ ਹੈ ਜੀ।
ਸੂਆ ਕਿਹੜਾ ਸੂਈ ਵੀ ਹੈ?
ਸੂਆ ਪਹਿਲੇ ਨੇ ਜੀ, ਭਲੂਣ ਚਾਰ ਦੰਦ ਦਾ ਮੂੰਹ।
ਦੁੱਧ ਹੁਣ ਕਿੰਨਾ ਹੈਗਾ?
ਦੁੱਧ 12 ਕੁ ਲੀਟਰ ਹੈਗਾ।
6 ਲੀਟਰ ਟਾਈਮ ਦਾ।
ਹਾਂਜੀ।
6 ਲੀਟਰ ਟਾਈਮ ਦਾ ਨਿਬੜੂ ਇਹਨਾਂ ਦੁੱਧ ਜਮਾ।
ਹਾਂਜੀ। ਨਵਾਂ ਨਿਬੜੂਗਾ ਜੀ, 10 ਕਹਿ ਕੇ ਦੇਵਾਂਗੇ ਆਪਾਂ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਨਾ ਇੱਕ ਥਣ 'ਚ ਥੋੜੀ ਜਿਹੀ ਪ੍ਰੋਬਲਮ ਆ ਗਈ, ਘੱਟ ਕੱਢਦੇ ਦੁੱਧ, ਆਪਾਂ ਤਿੰਨ ਕਹਿ ਕੇ ਦੇਵਾਂਗੇ।
ਕਿਹੜੇ ਥਾਂ ਚੋਂ ਜੀ?
ਆਹ ਵਾਲਾ ਥਣ,
ਕਿਵੇਂ ਬਹਿਣੀ ਦਾ ਮੂੰਹ ਮਗਰਲਾ?
ਬੈਣੀ ਵਾਲਾ ਮਗਰਲਾ ਥਣ। ਹਾਂ, ਉਹ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਆ,
ਚਵਾਈ ਚੂਈ ਦੀ ਗੱਲ ਕਰਾਂਗੇ, ਧਾਰਾ ਘੱਟ ਨੇ, ਆਪਾਂ ਤਿੰਨ ਕਹਿ ਕੇ ਦੇਵਾਂਗੇ।
ਰੇਟ ਕੀ ਰਹਿਣਾ ਇਹਦਾ ਤਿਲ ਦਾ?
ਰੇਟ ਦਾ 30,000।
ਗੁੰਜਾਇਸ਼?
ਬਸ ਦੇਖ ਲਾਂਗੇ ਮੌਕੇ ਤੇ। ਠੰਡੀ ਸੀਲ ਆ ਜਮਾ,
ਸੋ ਵੀਰੋ, ਧਾਰਾਂ ਆਪੇ ਮਾਰ ਕੇ ਦਿਖਾ ਦਿੰਨੇ ਆ। ਕਹਿੰਦਾ ਵਾ ਚੋਣ ਚ ਬਾਅਦ ਇੱਕ ਨੰਬਰ ਆ ਜਾਵਾਂ ਹਨਾ।
ਪੋਂਡੇ ਪੋਂਡੇ ਵਰਗੀ ਧਾਰ ਲਓ।
ਅੱਛਾ, ਉਹ ਥਣ ਚ ਧਾਰ ਵੀ ਨਹੀਂ ਆਉਂਦੀ?
ਉਹਦੇ ਚ ਆਉਂਦੀ ਹੈ ਕਿ ਧਾਰ ਆਉਂਦੀ ਉਹਦੇ ਚ ਵੀ, ਪਰ ਆਪਾਂ ਤਿੰਨ ਕਹਿ ਕੇ ਦੇਵਾਂਗੇ।
ਠੀਕ ਹੈ, ਥਣ ਚੜਿਆ ਵਾ ਦਾਨ ਨੂੰ ਹਨਾ।
ਹਾਂ, ਤਾਂ ਚੜਿਆ ਵਾ ਥਣ।
ਠੀਕ ਹੈ, ਤੋਰ ਦੇ ਬਾਹਰ ਨੂੰ। ਸੋ ਤਿਲ ਵਹਿੜ ਆ, 30,000 ਰੁਪਏ ਰੇਟ ਆ, ਤਾਜੀ ਸੂਈ ਵੀ ਆ, ਬੱਚਾ ਪਿੱਛੇ ਦਾ। ਬਾਕੀ ਜਿਹੜੇ ਵੀ ਨੇ ਲੈ ਗਏ ਨੇ, ਨਿਰਖ ਪਰਖ ਕਰਕੇ ਲੈ ਗਏ ਨੇ। 30 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਤਿਲ ਵਹਿੜ ਤਾਂ ਕਰਕੇ ਵਾਜਬ ਰੇਟ ਹੈ ਇਹਦਾ। ਤੇ ਦੁੱਧ 10 ਕਿਲੋ ਮੰਨ ਕੇ ਹੁਣ ਲਿਓ, ਵੀਰ ਕਹਿੰਦਾ 12 ਮੰਨ ਕੇ ਚਲੋ ਵੀ 10 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਕੱਦ ਕਾਠ ਬਹੁਤ ਆ, ਪਹਿਲਾ ਸੂਆ ਸੂਈ ਹੈਗੀ, ਜਿੰਦ ਜਾਨ ਬਹੁਤ ਆ, ਸਾਈਜ਼ ਪੂਰਾ ਓਕੇ ਆ। ਰੇਟ ਜੈਨੂਅਨ ਜਾਂ 30,000 ਰੁਪਏ, ਜਿੱਦਾਂ ਦੀ ਚੀਜ਼ ਆ ਉਹੋ ਜਿਹਾ ਵੀਰ ਨੇ ਭਾਅ ਕੀਤਾ ਗਾ। ਸੋ ਵੀਰੋ, ਦੋ ਵਹਿੜਾਂ ਦਿਖਾਤੀਆਂ, ਇੱਕ ਸੂਈ ਵੀ ਇੱਕ ਗੱਭਣ, ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।